ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਬਹੁਤ ਜ਼ਿਆਦਾ ਧਮਾਕੇਦਾਰ ਵੀਡੀਓ ਲੈ ਕੇ ਆਏ ਹਾਂ। ਤੁਹਾਡਾ ਸਿੱਧਾ ਹੀ 800 ਤੋਂ ਲੈ ਕੇ 1200 ਤੱਕ ਦਾ ਅੱਜ ਵਾਲੀ ਵੀਡੀਓ ਦੇ ਵਿੱਚ ਬੈਨੀਫਿਟ ਹੋਏਗਾ। ਬਹੁਤ ਜ਼ਿਆਦਾ ਤੁਹਾਨੂੰ ਅਸੀਂ ਡਿਸਕਾਊਂਟ ਦੇ ਰਹੇ ਹਾਂ ਅੱਜ ਵਾਲੀ ਵੀਡੀਓ ਦੇ ਵਿੱਚ, ਕਿਉਂਕਿ ਇੱਕ ਜਾਂ ਦੋ ਵੀਡੀਓ ਅਸੀਂ ਹੋਰ ਡਿਸਕਾਊਂਟ ਵਾਲੀਆਂ ਪਾਣੀਆਂ, ਫਿਰ ਆਪਾਂ ਰੈਗੂਲਰ ਕਾਟਨ ਦੇ ਸੂਟਾਂ ਤੇ ਆ ਜਾਵਾਂਗੇ। ਜਿਹੜੇ ਅੱਜ ਵਾਲੇ ਸੂਟ ਨੇ ਜੀ, ਇਹ ਅਕਸਰ ਮੇਰੀ ਵੀਡੀਓ 'ਚ ਪੈਂਦੇ ਰਹਿੰਦੇ ਆ। ਹਰੇਕ ਮਹੀਨੇ 'ਚ ਇੱਕ ਦੋ ਵੀਡੀਓ ਇਹਨਾਂ ਸੂਟਾਂ ਦੀਆਂ ਰਹਿੰਦੀਆਂ ਹੀ ਆ। ਐਵਰਗਰੀਨ ਸੂਟ ਹੁੰਦੇ ਨੇ, ਸਭ ਦੀ ਡਿਮਾਂਡ ਦੇ ਹੁੰਦੇ ਨੇ, ਬਹੁਤ ਸੋਹਣੇ ਸੂਟ ਹੁੰਦੇ ਨੇ ਜੀ। ਜਿਹੜੇ ਮੋਡਾਲ ਦੇ ਦਿਖਾਵਾਂਗੇ, ਜਾਰਜਟ ਦੇ ਸੂਟ ਦਿਖਾਵਾਂਗੇ ਤੇ ਤਨਸੂਹੀ ਦੇ ਸੂਟ ਦਿਖਾਵਾਂਗੇ ਅੱਜ ਦੀ ਵੀਡੀਓ ਦੇ ਵਿੱਚ। 4200 ਵਾਲੇ ਤੇ 3900 ਵਾਲੇ ਸੂਟ ਆ, 4500 ਵਾਲੇ ਅੱਜ ਦੀ ਵੀਡੀਓ ਦੇ ਸੂਟ ਆ ਤੇ ਤੁਹਾਨੂੰ ਸਾਰੇ ਸੂਟ ਦੇਵਾਂਗੇ ਅਸੀਂ 3000 ਦੇ। 3000 ਦੇ ਵਿੱਚ ਸੂਟ ਰਹੂਗਾ। ਜਿਹੜਾ ਵੀ ਸੂਟ ਤੁਸੀਂ ਲੈਣਾ, ਉਸ ਦਾ ਸਕਰੀਨਸ਼ਾਟ ਤੁਸੀਂ ਮੇਰੇ ਨੰਬਰ ਤੇ ਸੈਂਡ ਕਰ ਸਕਦੇ ਹੋ ਤੇ ਬੁਕਿੰਗ ਲਈ ਨੰਬਰ ਰਹੂਗਾ ਜੀ 8283828381 ਨੰਬਰ ਆ। ਜੋ ਵੀ ਸੂਟ ਪਸੰਦ ਆ, ਉਸ ਦੀ ਪਿਕ ਸੈਂਡ ਕਰੋ। ਅਸੀਂ ਰਿਸਪਾਂਸ ਦਿੰਦੇ ਹਾਂ ਅਵੇਲੇਬਲ ਦਾ, ਤਾਂ ਤੁਸੀਂ ਸਾਨੂੰ ਨਾਲ ਦੀ ਨਾਲ ਪੇਮੈਂਟ ਕਰਵਾਓ। ਪੇਮੈਂਟ ਲਈ ਗੂਗਲ ਪੇ, ਪੇਟੀਐਮ ਤੇ ਫੋਨਪੇ ਦਾ ਮੈਥਡ ਹੁੰਦਾ ਹੈ। ਬਾਕੀ ਅਕਾਊਂਟ ਟ੍ਰਾਂਸਫਰ ਵੀ ਤੁਸੀਂ ਕਰਵਾ ਸਕਦੇ ਹੋ। International Western Union, MoneyGram, Ria, account transfer, e transfer, ਤੁਸੀਂ ਕੁਝ ਵੀ ਕਰਵਾ ਸਕਦੇ ਹੋ। ਦਿਖਾਉਂਦੇ ਹਾਂ ਜੀ ਤੁਹਾਨੂੰ ਬਹੁਤ ਪਿਆਰੇ ਪਿਆਰੇ ਜਿਹੇ ਸੂਟ। ਸਭ ਤੋਂ ਪਹਿਲਾਂ ਦਿਖਾਉਂਦੇ ਹਾਂ ਜਾਰਜਟ ਦਾ ਸੂਟ 3900 ਦਾ। ਤੁਸੀਂ ਮੇਰੀ ਬੈਕ ਵਾਲੀ ਵੀਡੀਓ 'ਚ ਜਾ ਕੇ ਦੇਖ ਸਕਦੇ ਹੋ, ਹਰ ਟਾਈਮ ਇਹ 39 ਦਾ ਹੀ ਰਹਿੰਦਾ। ਅਗਰ ਡਿਸਕਾਊਂਟ ਤੇ ਕਹਿੰਦੇ ਤਾਂ ਤੁਹਾਨੂੰ ਡਿਸਕਾਊਂਟਡ ਹੀ ਪੀਸ ਦਿੰਦੇ ਆ ਜੀ। ਇਹ ਹੈਗਾ ਇਹਦੇ ਨਾਲ, ਮੈਂ ਤੁਹਾਨੂੰ ਇੱਕ ਸੂਟ ਖੋਲ ਕੇ ਦਿਖਾ ਦਿੰਦੀ ਹਾਂ ਕਿਉਂਕਿ ਸਾਰਾ ਹੀ ਜੁਆਇੰਟ ਹੁੰਦਾ, ਇਹਦੇ ਨਾਲ ਦੁਪੱਟਾ ਵੀ ਸਲਵਾਰ ਵੀ ਇੱਕੋ ਹੀ ਹੁੰਦਾ। ਫਿਰ ਜਿੰਨਾ ਆਪਾਂ ਖੋਲਾਂਗੇ, ਇਹ 7.5 8 ਮੀਟਰ ਦਾ ਤੈਅ ਹੋ ਜਾਂਦੀ ਹੈ, ਫਿਰ ਲਾਣੀ ਥੋੜੀ ਮੁਸ਼ਕਿਲ ਹੋ ਜਾਂਦੀ ਆ। ਇਹ ਤਾਂ ਹੈਗੀ ਜੀ ਸ਼ਰਟ। ਸ਼ਰਟ ਦੇ ਦੋਨੋਂ ਸਾਈਡ ਤੁਹਾਨੂੰ ਵਰਕ ਮਿਲੇਗਾ, ਬਹੁਤ ਸੋਹਣਾ ਪ੍ਰਿੰਟ ਆ। ਕਰੇਪ ਦੀ ਹੈਗੀ ਹੈ ਸਲਵਾਰ ਇਹਦੇ ਨਾਲ, ਠੀਕ ਹੈ। ਤੇ ਇਹ ਹੈਗਾ ਪਿਓਰ ਦਾ ਪੇਂਟ ਵਾਲਾ ਦੁਪੱਟਾ। ਦੁਪੱਟਾ ਵੀ ਖੁੱਲਾ ਡੁੱਲਾ 2.5 ਮੀਟਰ ਦਾ ਇਦਾਂ ਰਹੇਗਾ ਦੁਪੱਟਾ, ਠੀਕ ਹੈ ਜੀ। ਇਹ ਦੁਪੱਟਾ ਹੈ, ਇਸ ਸਾਈਡ ਵੀ ਦੁਪੱਟੇ ਦੇ ਫਲਾਰ ਆਏਗਾ, ਦੋਨੋਂ ਸਾਈਡ ਪੇਂਟ ਦਾ ਬਹੁਤ ਸੋਹਣਾ ਫਲਾਰ ਹੈ, ਠੀਕ ਹੈ ਜੀ। 3000 ਦੇ ਵਿੱਚ ਅੱਜ ਦੀ ਸਾਰੀ ਵੀਡੀਓ ਦੇ ਪ੍ਰਾਈਸ ਰਹਿਣਗੇ ਤੇ ਤੁਸੀਂ ਸ਼ਿਪਿੰਗ ਚਾਰਜੇਸ ਅਲੱਗ ਤੋਂ ਪੇ ਕਰਕੇ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ। ਸੇਮ ਹੀ ਸਟੱਫ ਦੇ ਵਿੱਚ, ਜਾਰਜਟ ਦੇ ਵਿੱਚ ਹੀ ਦੂਜਾ ਡਿਜ਼ਾਈਨ ਦਿਖਾਨੀ ਆ। ਇਹੀ ਸਟੱਫ ਰਹੂਗਾ ਜੀ, ਕਰੇਪ ਦੀ ਸਲਵਾਰ ਰਹੇਗੀ, ਪੇਂਟ ਵਾਲਾ ਹੀ ਦੁਪੱਟਾ ਰਹੇਗਾ। ਇਹ ਮੈਂ ਹੁਣੇ ਪਾਈ ਸੀਗੀ ਹਲੇ ਵੀਡੀਓ, ਤਕਰੀਬਨ 15-20 ਦਿਨ ਪਹਿਲਾਂ ਦੀ ਵੀਡੀਓ ਆ ਮੇਰੀ, ਤੁਸੀਂ ਉਹ ਵੀ ਜਾ ਕੇ ਚੈੱਕ ਕਰ ਸਕਦੇ ਹੋ। ਜਿਹੜੇ ਇਹ ਵਾਲੇ ਸੂਟ ਨੇ, ਉਹਨਾਂ 'ਚੋਂ ਜਦੋਂ ਸਾਡੇ ਕੋਲ ਰਿਪੀਟ ਡਿਮਾਂਡ ਆਉਂਦੀ ਆ, ਅਸੀਂ ਇਕੱਠਾ ਲੋਟ ਚੱਕਦੇ ਹਾਂ, ਤਾਂ ਜਿਹੜੇ ਇੱਕ ਇੱਕ ਦੋ ਦੋ ਕਲਰ ਪਏ ਆ, ਅੱਜ ਤੁਹਾਨੂੰ ਉਹ ਦੇ ਰਹੇ ਹਾਂ। ਗ੍ਰੇ ਕਲਰ ਆ, ਬਹੁਤ ਸੋਹਣਾ ਜਿਹਾ। ਇਹ ਕਰੇਪ ਦੀ ਸਲਵਾਰ ਆ ਤੇ ਇਹ ਹੈਗਾ ਜੀ ਇਹਦਾ ਦੁਪੱਟਾ। ਥੋੜਾ ਜਲਦੀ ਦਿਖਾਵਾਂਗੇ ਕਿਉਂਕਿ ਜਲਦੀ ਜਲਦੀ ਦਿਖਾਉਣ ਦੇ ਨਾਲ ਵੀ ਵੀਡੀਓ 15-20 ਮਿੰਟ ਦੀ ਹੋ ਜਾਂਦੀ ਆ।
ਜੇ ਮੈਂ ਸਿੰਗਲ ਸਿੰਗਲ ਖੋਲ੍ਹ ਕੇ ਦਿਖਾਉਣ ਲੱਗ ਗਈ, ਫਿਰ ਤਾਂ ਘੰਟੇ 'ਚ ਚਲੇ ਜਾਏਗੀ। ਤੁਹਾਡਾ ਵੀ ਟਾਈਮ ਤੇ ਮੇਰਾ ਵੀ ਟਾਈਮ, ਦੋਨਾਂ ਦਾ ਟਾਈਮ ਪ੍ਰੋਬਲਮ ਰਹੇਗੀ ਜੀ। ਇਹ ਸੇਮ ਦੇ ਵਿੱਚ ਹੈਗੇ ਆ ਕਲਰ। ਨੈਕਸਟ ਸੇਮ ਹੀ ਸਟੱਫ ਰਹੇਗਾ, ਡਿਜ਼ਾਈਨ ਚੇਂਜ ਨੇ ਸ਼ਰਟਾਂ ਦੇ ਤੇ ਦੁਪੱਟਿਆਂ ਦੇ। ਟੋਟਲੀ ਸਰਵੋਸਕੀ ਦਾ ਵਰਕ ਹੈ ਇਸ ਤੇ, ਸੌਰੀ, ਸਿੱਪੀ ਦਾ ਵਰਕ ਹੈ ਇਸ ਤੇ, ਸੀਕੁਐਂਸ ਦਾ ਕੰਮ ਹੋਇਆ ਹੋਇਆ, ਥ੍ਰੈਡ ਦਾ ਕੰਮ ਹੈ। ਬਹੁਤ ਸੋਹਣਾ ਜਿਹਾ ਵਰਕ ਹੋਇਆ ਹੋਇਆ ਸੂਟ ਤੇ। ਠੀਕ ਹੈ ਜੀ, ਸੀ ਗ੍ਰੀਨ ਜਿਹਾ ਸ਼ੇਡ ਆ, ਕਰੇਪ ਦੀ ਸਲਵਾਰ ਆ, ਦੁਪੱਟਾ ਸੇਮ ਪਿਓਰ ਸ਼ਫੋਨ ਦਾ ਹੀ ਰਹੇਗਾ। ਜਿੰਨੇ ਵੀ ਇਹ ਮੈਂ ਤੁਹਾਨੂੰ ਜਾਰਜਟ ਦੇ ਸ਼ਰਟਾਂ ਵਾਲੇ ਸੂਟ ਦਿਖਾ ਰਹੀ ਹਾਂ। ਇਹ ਦੁਪੱਟਾ ਹੈ, ਦੁਪੱਟੇ ਦੀ ਲੁੱਕ ਬਹੁਤ ਸੋਹਣੀ ਆ। ਇਹ ਦੁਪੱਟਾ ਜੀ ਸਾਰਾ, ਠੀਕ ਹੈ। ਇਹਦੇ ਵਿੱਚ ਤੁਹਾਨੂੰ ਇੱਕ ਪਰਪਲ ਕਲਰ ਮਿਲ ਜਾਏਗਾ, ਇੱਕ ਇਹ ਲਾਈਟ ਪਰਪਲ ਮਿਲ ਜਾਏਗਾ, ਦੋਨਾਂ ਥੋੜ੍ਹਾ ਜਿਹਾ ਫਰਕ ਹੈ। ਨੈਕਸਟ ਦਿਖਾਉਂਦੇ ਹਾਂ ਤੁਹਾਨੂੰ ਬਰੋਕੇਟ ਦੇ ਉੱਪਰ। ਇਹ ਹੈਗਾ ਜੀ ਬਰੋਕੇਟ ਦਾ ਸੂਟ। 3800 ਦਾ ਪਾਇਆ ਸੀਗਾ ਤੇ ਅੱਜ ਤੁਹਾਨੂੰ ਦੇ ਰਹੇ ਹਾਂ ਜੀ 3000 ਦੇ ਵਿੱਚ। ਬਹੁਤ ਸੋਹਣਾ ਸੂਟ ਆ, ਠੀਕ ਹੈ। ਬੈਕ ਸਾਈਡ ਤੇ ਵੀ ਸੇਮ, ਤੇ ਇਹ ਹੈਗੀ ਇਹਦੀ ਸਲਵਾਰ ਸਿਲਕ ਦੇ ਉੱਪਰ। ਪਿਓਰ ਦਾ ਸੂਟ ਆ, ਐਵਰਗ੍ਰੀਨ ਸੂਟ ਨੇ, ਕਦੇ ਇਹਨਾਂ ਦਾ ਟ੍ਰੈਂਡ ਨਹੀਂ ਜਾਂਦਾ ਹੈਗਾ। ਤੇ ਨਾਲ ਜਿਹੜਾ ਦੁਪੱਟਾ ਉਹ ਵੀ ਬਰੋਕੇਟ ਬੇਸ ਤੇ ਹੀ ਆਏਗਾ। ਸਾਰੇ ਦੁਪੱਟੇ ਦੇ ਵਿੱਚ ਇਦਾਂ ਬੀਟੀ ਆਏਗੀ ਜੀ, ਬਹੁਤ ਸੋਹਣੀ ਜੀ, ਫੋਰ ਸਾਈਡ ਵਰਕ ਦੇ ਨਾਲ ਤੇ ਚੌੜਾ ਬਾਰਡਰ ਲੱਗਿਆ ਹੋਇਆ, ਬਹੁਤ ਸੋਹਣਾ ਜਿਹਾ ਚਨੌਨ ਸ਼ਫੋਨ ਦਾ ਦੁਪੱਟਾ। ਕਲਰ ਦੇਖ ਲਓ, ਇਹ ਯੈਲੋ ਕਲਰ ਆ, ਇਹਦੇ ਵਿੱਚ ਤੁਹਾਨੂੰ ਦੋ ਮਿਲ ਜਾਣਗੇ ਸੂਟ, ਇਹਦੇ ਨਾਲ ਯੈਲੋ ਕਲਰ ਦੀ ਸਲਵਾਰ ਰਹੇਗੀ। ਠੀਕ ਹੈ, ਜਿੱਦਾਂ ਹਲਦੀ ਵਗੈਰਾ ਤੇ ਪਾਉਣ ਵਾਸਤੇ ਅੱਜ ਕੱਲ੍ਹ ਯੈਲੋ ਚੱਲਦਾ ਟ੍ਰੈਂਡ 'ਚ, ਤਾਂ ਤੁਸੀਂ ਕੁਛ ਇਦਾਂ ਦਾ ਵੀ ਟਰਾਈ ਕਰ ਸਕਦੇ ਹੋ। ਨੈਕਸਟ ਦੇ ਰਹੇ ਹਾਂ, ਇਹ ਵੀ ਸਾਡੇ ਸੂਟ ਬਹੁਤ ਜ਼ਿਆਦਾ ਚੱਲਦੇ ਆ ਕਰੇਪ ਤੇ, ਬਹੁਤ ਸਾਰੀਆਂ ਵੀਡੀਓ ਬਣਾਉਂਦੇ ਅਸੀਂ ਇਹਨਾਂ ਦੀਆਂ ਵੀ। ਤਾਂ ਹੀ ਤੁਹਾਨੂੰ ਕਹਿ ਰਹੇ ਹਾਂ ਜੀ, ਅੱਜ ਤੁਹਾਡਾ ਬਹੁਤ ਵੱਡਾ ਡਿਸਕਾਊਂਟ ਤੁਹਾਨੂੰ ਮਿਲ ਰਿਹਾ, ਤੁਸੀਂ ਇਹਦਾ ਫਾਇਦਾ ਚੁੱਕ ਸਕਦੇ ਹੋ। ਇਹ ਹੈਗਾ ਸੈਂਟਰ ਦੇ ਵਿੱਚ ਗੋਟਾ ਪੱਤੀ ਦੇ ਨਾਲ ਸਾਰਾ ਸੂਟ ਰੈਡੀ ਕੀਤਾ ਹੋਇਆ। ਇਹ ਦੁਪੱਟੇ ਤੇ ਵੀ ਸਾਰੇ ਤੇ ਗੋਟਾ ਪੱਤੀ ਦਾ ਕੰਮ ਹੈ। ਕਰੇਪ ਦਾ ਸੂਟ ਆ ਜੀ, ਕਰੇਪ ਦੀ ਸਲਵਾਰ ਆ, ਕਰੇਪ ਦੀ ਸ਼ਰਟ ਆ ਤੇ ਸ਼ਫੋਨ ਦਾ ਦੁਪੱਟਾ। ਕਲਰ ਮਿਲ ਜਾਣਗੇ ਦੋ ਤੇ ਸੂਟ ਮਿਲ ਜਾਣਗੇ ਤੁਹਾਨੂੰ ਤਿੰਨ। ਲੈਮਨ ਦੇ ਵਿੱਚ ਦੋ ਸੂਟ ਮਿਲ ਜਾਣਗੇ ਜੀ। ਨੈਕਸਟ ਇਹ ਸੂਟ ਸਾਡਾ 3850 ਦਾ ਹੁੰਦਾ, 3850 ਵਾਲਾ ਸੂਟ ਆ ਜੀ, 3850 ਦਾ, ਰਾਖੀ ਬ੍ਰਾਂਡ ਦਾ ਮੁਡਾਲ ਦਾ ਸੂਟ ਆ। ਅੱਜ ਤੁਹਾਨੂੰ ਮੁਡਾਲ ਤੇ ਵੀ ਬਹੁਤ ਵੱਡਾ ਡਿਸਕਾਊਂਟ ਦੇ ਰਹੇ ਹਾਂ। ਇਹ ਦੇਖੋ ਜੀ ਸੂਟ, ਬਹੁਤ ਸੋਹਣਾ ਸੂਟ ਹੈ, ਬਹੁਤ ਸੋਹਣਾ। ਮੁਡਾਲ ਦਾ ਸਟੱਫ ਹੈ, 3 ਮੀਟਰ, 3.25 ਮੀਟਰ ਦੀ ਸ਼ਰਟ ਆ, ਬਾਜੂ ਐਕਸਟਰਾ ਦਿੱਤੀਆਂ ਵੀ ਆ। ਮੁਡਾਲ ਦੀ ਹੀ ਸਲਵਾਰ ਆ, ਦੁਪੱਟਿਆਂ ਤੇ ਪ੍ਰਿੰਟ ਦੇ ਨਾਲ ਨਾਲ ਬਹੁਤ ਸੋਹਣਾ ਜਿਹਾ ਵਰਕ ਇੱਦਾਂ ਰਹੇਗਾ। ਠੀਕ ਹੈ ਜੀ, ਲੰਮੇ ਚੌੜੇ ਚਨੌਨ ਸ਼ਿਫੋਨ ਦੇ ਦੁਪੱਟੇ ਆ। ਇੱਕ ਕਲਰ ਤੁਹਾਨੂੰ ਇਹ ਮਿਲ ਜਾਏਗਾ। ਠੀਕ ਹੈ ਜੀ, 3-3 ਮੀਟਰ ਦੀਆਂ ਸ਼ਰਟਾਂ ਦੇ ਨਾਲ ਰਹਿਣਗੇ ਸੂਟ ਇਹ, 3-3 ਮੀਟਰ ਦੀਆਂ ਸਲਵਾਰਾਂ। ਇਹਨਾਂ ਦੇ ਨਾਲ ਤੁਸੀਂ ਲੂਜ਼ ਪਲਾਜ਼ੋ ਬਣਵਾ ਸਕਦੇ ਹੋ, ਫਿਟਿੰਗ ਬਹੁਤ ਸੋਹਣੀ ਆਉਂਦੀ ਹੈ ਸੂਟ ਦੀ। ਇਹ ਹੈਗਾ ਜੀ 4200 ਵਾਲਾ ਔਰਗੈਂਜ਼ਾ ਦਾ ਸੂਟ। ਇਹ ਅਸੀਂ ਇਕੱਠਾ ਲੋਟ ਚੱਕਿਆ, ਇੱਕ ਇੱਕ ਦੇ ਵਿੱਚ ਤੁਹਾਨੂੰ ਮਿਲ ਜਾਣਗੇ ਤਿੰਨ ਤਿੰਨ ਚਾਰ ਚਾਰ ਸੂਟ। ਠੀਕ ਹੈ ਜੀ, ਔਰਗੈਂਜ਼ਾ ਦਾ ਸੂਟ ਆ, ਰਾਖੀ ਬ੍ਰਾਂਡ ਦੇ ਉੱਪਰ ਆ, 3 ਮੀਟਰ ਦੀ ਸ਼ਰਟ ਦੇ ਨਾਲ ਰਹੂਗਾ ਇਹ ਸੂਟ ਵੀ। ਠੀਕ ਹੈ, ਬਾਜੂ ਤੇ ਵੀ ਵਰਕ ਹੈ। ਔਰਗੈਂਜ਼ਾ ਦੀ ਸ਼ਰਟ, ਇਹਦੇ ਨਾਲ ਸਿਲਕ ਦੀ ਸਲਵਾਰ ਆ, ਬਹੁਤ ਸੋਹਣੀ ਸਿਲਕ ਆ, ਤੇ ਔਰਗੈਂਜ਼ਾ ਦਾ ਹੀ ਹੈਗਾ ਦੁਪੱਟਾ। ਕਰੇਪ ਸਿਲਕ ਵਾਂਗ ਥੋੜ੍ਹੀ ਜਿਹੀ ਸਲਵਾਰ ਹੈ ਜਿਹੜੀ, ਲੁੱਕ ਉੱਦਾਂ ਆਉਂਦੀ ਆ ਜਿੱਦਾਂ ਪਿਓਰ ਸਿਲਕ ਹੁੰਦੀ ਆ। ਇਹਦੇ ਵਿੱਚ ਕਲਰ ਦੇਖ ਲਓ, ਸੇਮ ਦੇ ਵਿੱਚ ਹੈ ਜੀ, ਇਹ ਕਲਰ ਡਿਜ਼ਾਈਨ ਚੇਂਜ ਆ। ਇਹਦਾ ਡਿਜ਼ਾਈਨ ਫੋਟੋ 'ਚ ਦੇਖ ਲਓ, ਬਹੁਤ ਸੋਹਣਾ ਡਿਜ਼ਾਈਨ ਆ। ਤੇ ਇੱਕ ਡਿਜ਼ਾਈਨ ਤੁਹਾਨੂੰ ਜਿਹੜਾ ਪਹਿਲਾਂ ਦਿਖਾਇਆ ਉਹਦੇ ਵਿੱਚ ਇਹ ਵਾਲਾ ਮਿਲ ਜਾਏਗਾ। ਕਲਰ ਸਾਰੇ ਬਹੁਤ ਸੋਹਣੇ ਸੋਹਣੇ ਜਿਹੇ ਆ। ਇਹ ਸੀਗੇ ਔਰਗੈਂਜ਼ਾ ਦੇ ਸੂਟ ਸਾਰੇ। ਪ੍ਰਾਈਸ ਅੱਜ ਦੀ ਸਾਰੀ ਵੀਡੀਓ ਦਾ 3000। ਇਹ ਵੀ ਮੁਡਾਲ ਤੇ 3850 ਵਾਲਾ ਸੂਟ। ਇਹ ਸਾਰੇ ਆਨਲਾਈਨ ਰਹਿੰਦੇ ਆ ਜੀ, ਸ਼ਾਪ ਤੇ ਚੁਆਇਸ ਘੱਟ ਜਾਂਦੀ ਹੈ, ਕਿਉਂਕਿ ਵੀਡੀਓ ਜਦੋਂ ਅਸੀਂ ਪਾਉਂਦੇ ਹਾਂ ਤਾਂ ਫੋਟੋਜ਼ ਨਾਲ ਦੀ ਨਾਲ ਸ਼ੁਰੂ ਹੋ ਜਾਂਦੀ ਹੈ ਤੇ ਨਾਲ ਦੀ ਨਾਲ ਬੁਕਿੰਗ ਹੋ ਜਾਂਦੀ ਆ। ਫਿਰ ਤੁਸੀਂ ਆ ਕੇ ਫੋਟੋ ਦਿਖਾਉਂਦੇ ਹੋ, ਦੂਰੋਂ ਵੀ ਆਉਂਦੇ ਹੋ ਕਈ ਵਾਰੀ, ਤਾਂ ਸਾਨੂੰ ਵੀ ਫੀਲ ਹੁੰਦਾ ਵੀ ਤੁਸੀਂ ਦੂਰੋਂ ਆਏ ਹੋ ਤੇ ਤੁਹਾਨੂੰ ਸੂਟ ਨਹੀਂ ਤੁਹਾਡੀ ਚੁਆਇਸ ਦਾ ਮਿਲਿਆ ਹੈਗਾ, ਕਿਉਂਕਿ ਨਾਲ ਦੀ ਨਾਲ ਸਾਡਾ ਵੀਡੀਓ 'ਚੋਂ ਸਟਾਕ ਕਲੀਅਰ ਹੋ ਜਾਂਦਾ ਹੈ। ਇਹਦੇ ਨਾਲ ਵੀ ਚਨੌਨ ਸ਼ਿਫੋਨ ਦਾ ਹੈਗਾ ਜੀ ਦੁਪੱਟਾ। ਕਲਰ ਦੋ, ਇਹ ਵੀ ਕਲਰ ਬਹੁਤ ਸੋਹਣਾ ਪੀਕੌਕ ਸ਼ੇਡ। ਇਹ ਵੀ ਸੂਟ ਸਭ ਦੀ ਪਸੰਦ ਦਾ ਬਹੁਤ ਸੋਹਣਾ ਜਿਹਾ ਸੂਟ ਆ।
ਬਹੁਤ ਸੋਹਣਾ ਸੂਟ ਹੈ। ਇਹਦੇ ਵਿੱਚ ਕਲਰ ਕਾਫੀ ਹੁੰਦੇ ਆ, ਤੁਹਾਨੂੰ ਵੀ ਪਤਾ ਹੈ ਜੀ, ਇਹ 'ਚ ਆਫ ਵਾਈਟ ਕਲਰ ਸਭ ਦੀ ਪਸੰਦ ਦਾ ਹੁੰਦਾ ਏ। ਸਾਰੇ ਬਹੁਤ ਜ਼ਿਆਦਾ ਲਾਈਕ ਕਰਦੇ ਆ ਆਫ ਵਾਈਟ ਕਲਰ ਨੂੰ। ਇਹ ਸਾਡੇ ਕੋਲ ਹਰ ਟਾਈਮ ਸੂਟ ਹੁੰਦੇ ਹੀ ਹੁੰਦੇ ਆ। ਮੋਡਾਲ ਦੇ ਚਨੌਨ ਸ਼ਿਫੋਨ ਦਾ ਦੁਪੱਟਾ, ਕਲਰ ਦੋ, ਮਹਿੰਦੀ ਸ਼ੇਡ, ਮਸਟਰਡ ਮਹਿੰਦੀ। ਨੈਕਸਟ ਤੁਹਾਨੂੰ ਦੇ ਰਹੇ ਹਾਂ ਜੀ ਤਨਸੂਹੀ ਦੇ ਉੱਪਰ 4200 ਵਾਲੀ ਰੇਂਜ ਦੇ ਸੂਟ ਹੈ। ਅੱਜ ਤੁਹਾਨੂੰ 3000 ਚ ਦਵਾਂਗੇ। ਜਿਨ੍ਹਾਂ ਨੇ ਘਰ ਦੇ ਵਿੱਚ ਵਿਆਹ ਸ਼ਾਦੀ ਕਰਨੀ ਆ, ਤੁਸੀਂ ਗਿਫਟ ਦੇਣ ਵਾਸਤੇ ਜਾਂ ਸਟਿਚ ਕਰਵਾਉਣ ਵਾਸਤੇ ਸੂਟ ਲੈ ਸਕਦੇ ਹੋ। ਬਹੁਤ ਵੱਡਾ ਤੁਹਾਡੇ ਵਾਸਤੇ ਡਿਸਕਾਊਂਟ ਹੈ। ਪਿਓਰ ਤਨਸੂਹੀ ਦੇ ਸੂਟ, ਬੈਕ ਸਾਈਡ ਤੋਂ ਕੁਛ ਨਹੀਂ ਚੁਭਣਾ ਹੈਗਾ ਜੀ। ਪਿਓਰ ਦੇ ਸੂਟ ਆ, ਸਿਲਕ ਦੀਆਂ ਸਲਵਾਰਾਂ ਨੇ ਨਾਲ। ਇਹ ਹੈਗੇ ਸ਼ਰਟ, ਬੈਕ ਸਾਈਡ ਵੀ ਸੇਮ। ਨਾਲ ਹੈਗੇ ਨੇ ਜੀ ਚਨੌਨ ਦੇ 2.5 ਮੀਟਰ ਦੇ ਲੰਮੇ ਚੌੜੇ ਜਿਹੇ ਦੁਪੱਟੇ। ਠੀਕ ਹੈ ਜੀ, ਕਲਰ ਦੇਖ ਲਿਓ ਹੁਣ ਤੇ ਹਲਕੀ ਹਲਕੀ ਵਿੱਚ ਵਾਲੀ ਡਿਜ਼ਾਈਨਿੰਗ ਦਾ ਫਰਕ ਆਏਗਾ। ਇਹ ਹੈਗਾ ਪੈਰਟ ਕਲਰ, ਪੈਰਟ ਕਲਰ ਦੀ ਸਲਵਾਰ ਆ ਸਿਲਕ ਦੀ, ਚਨੌਨ ਸ਼ਿਫੋਨ ਦੇ ਦੁਪੱਟੇ ਰਹਿਣਗੇ ਜੀ। ਬਹੁਤ ਸੋਹਣਾ ਡਿਜ਼ਾਈਨ ਹੈ ਇਹਦਾ ਵੀ। ਇਹ ਆ ਗਿਆ ਜੀ ਆਪਣਾ ਗਾਜਰੀ ਜਿਹਾ ਸ਼ੇਡ, ਠੀਕ ਹੈ। ਇਹ ਆ ਗਿਆ ਥੋੜਾ ਪੀਚ ਬਾਵਾ ਜਿਹਾ ਸ਼ੇਡ, ਹਰੇਕ ਏਜ ਵਾਸਤੇ ਸੂਟ ਹੈ। ਇਹ ਆ ਗਿਆ ਜੀ ਗ੍ਰੇ ਕਲਰ ਦਾ ਸੂਟ, ਠੀਕ ਹੈ। ਇਹਦੇ ਨਾਲ ਗ੍ਰੇ ਕਲਰ ਦੀ ਸਲਵਾਰ ਆ, ਮਾਊਸ ਗ੍ਰੇ ਜਿਹਾ ਥੋੜਾ ਜਿਹਾ। ਇੱਕ ਤੁਹਾਨੂੰ ਮਿਲ ਜਾਏਗਾ ਇਹ ਥੋੜਾ ਜਿਹਾ, ਜਿਹੜਾ ਪਹਿਲਾਂ ਪੀਚ ਦਿਖਾਇਆ ਉਹਦੇ ਨਾਲੋਂ ਫਰਕ ਆ, ਗੋਲਡਨ ਜਿਹੀ ਟੋਨ ਤੇ ਆ ਜਾਂਦਾ ਹੈ। ਇਹ ਜਿਹੜਾ ਪਹਿਲਾਂ ਗਾਜਰੀ ਦਿਖਾਇਆ, ਸੇਮ ਹੀ ਕਲਰ ਦੇ ਵਿੱਚ ਦੋ ਡਿਜ਼ਾਈਨ ਆ। ਇਹ ਤੇ ਕਲਰ ਸੇਮ ਆ, ਸ਼ਾਈਨ ਦਾ ਫਰਕ ਪੈ ਜਾਂਦਾ। ਨੈਕਸਟ ਹੈਗਾ ਜੀ ਰਾਮਾ ਗ੍ਰੀਨ ਜਿਹਾ, ਬਹੁਤ ਸੋਹਣਾ ਸ਼ੇਡ ਆ। ਤਨਸੂਹੀ ਦੇ ਸੂਟਾਂ ਦਾ ਕਦੇ ਵੀ ਟ੍ਰੈਂਡ ਨਹੀਂ ਆਉਂਦਾ ਹੈਗਾ। ਇਹ ਹੈਗਾ ਗ੍ਰੇ ਕਲਰ ਦੇ ਉੱਪਰ, ਬਹੁਤ ਸੌਫਟ ਸਿਲਕ ਦੇ ਉੱਪਰ ਸੂਟ ਹੈ ਇਹ ਵਾਲਾ। ਠੀਕ ਹੈ ਜੀ। ਨੈਕਸਟ ਹੈਗਾ ਇਹ ਪੀਚ ਕਲਰ ਆ, ਬਹੁਤ ਸੌਫਟ ਆ, ਇਹਦੇ ਨਾਲ ਕਰੇਪ ਦੀ ਸਲਵਾਰ ਆ। ਇਹ ਆ ਗਿਆ ਜੀ ਰਾਣੀ ਜਿਹਾ ਸ਼ੇਡ, ਪਰਪਲ ਰਾਣੀ ਜਿਹਾ ਕਲਰ ਆ। ਇੱਕ ਮਿਲ ਜੇਗਾ ਯੈਲੋ, ਯੈਲੋ ਸ਼ੇਡ ਤੇ ਆ। ਇਹ ਵੀ ਬਾਵਾ ਜਿਹਾ ਸ਼ੇਡ ਆ ਜੀ, ਪੀਚ ਜਿਹਾ ਕਲਰ, ਠੀਕ ਹੈ।
ਇਹ ਦੇਖੋ ਕਲਰ ਮੈਰੂਨ, ਬਹੁਤ ਸੋਹਣਾ ਸ਼ੇਡ ਆ। ਬਹੁਤ ਸਾਰੇ ਸੂਟ ਨੇ, ਸਾਰੇ 4200 ਵਾਲੇ ਸੂਟ ਨੇ ਜਿਹੜੇ ਆ ਮੈਂ ਤੁਹਾਨੂੰ ਦਿਖਾ ਰਹੀ ਹਾਂ ਤੇ ਅੱਜ ਤੁਹਾਨੂੰ 3000 ਦੇ ਵਿੱਚ ਦੇ ਰਹੇ ਹਾਂ ਜੀ ਸੂਟ। ਕਲਰ ਦੇਖੋ, ਇੱਕ ਤੋਂ ਇੱਕ ਕਲਰ ਨੇ, ਹਰੇਕ ਏਜ ਵਾਸਤੇ ਕਲਰ ਨੇ। ਇਹਨਾਂ ਦੇ ਵਿੱਚ ਇਹ ਵੀ ਨਹੀਂ ਹੈਗਾ ਕਿ ਕਿਸੇ ਦੇ ਨੀਚੇ ਤਿੱਲਾ ਚੁੱਭਦਾ ਏ, ਠੀਕ ਹੈ। ਤੇ ਪ੍ਰਾਈਸ ਹੈਗਾ 3000, ਸ਼ਿਪਿੰਗ ਅਲੱਗ ਤੋਂ ਰਹੇਗੀ। ਬਹੁਤ ਸੋਹਣੇ ਜਿਹੇ ਸੂਟ ਆ। ਨੈਕਸਟ ਦੇ ਰਹੇ ਹਾਂ ਜੀ ਕਰੇਪ ਦੇ 42 ਵਾਲੇ ਸੂਟ। ਕਰੇਪ ਦੀਆਂ ਸ਼ਰਟਾਂ ਦੇ ਨਾਲ, ਸੌਰੀ, ਕਰੇਪ ਦੀਆਂ ਸਲਵਾਰਾਂ ਦੇ ਨਾਲ ਔਰਗੈਂਜ਼ਾ ਦੀ ਸ਼ਰਟ ਆ। ਲੁੱਕ ਦੇਖੋ ਸੂਟ ਦੇ, ਮਹਿੰਦੀ ਮਸਟਰਡ ਜਿਹਾ ਬਹੁਤ ਸੋਹਣਾ ਜਿਹਾ ਸ਼ੇਡ ਆ। ਕਰੇਪ ਦੀ ਸਲਵਾਰ ਹੋਗੀ 3 ਮੀਟਰ ਦੀ। ਇਹ ਸਿੰਗਲ ਸਿੰਗਲ ਸੂਟ ਹੈ, ਤਾਂ ਕਰਕੇ ਤੁਹਾਨੂੰ ਘੱਟ ਪ੍ਰਾਈਸ 'ਚ ਦੇ ਰਹੇ ਹਾਂ। ਕੁਛ ਇੱਕ ਅਸੀਂ ਇਕੱਠਾ ਲੋਟ ਚੱਕ ਲੈਂਦੇ ਹਾਂ ਤੇ ਬਾਕੀ ਜਿਹੜੇ ਰਹਿ ਜਾਂਦੇ ਆ ਸਾਡੇ ਕੋਲ ਸਿੰਗਲ ਪੀਸ, ਅਸੀਂ ਉਹ ਕੱਢ ਦਿੰਦੇ ਹਾਂ ਨਾਲ ਦੀ ਨਾਲ, ਰੱਖਦੇ ਨਹੀਂ ਹੈਗੇ ਸੂਟ। ਤੁਹਾਨੂੰ ਵੀ ਪਤਾ ਜੀ, ਹਰ ਰੋਜ਼ ਮੈਂ ਨਵੀਂ ਨਵੀਂ ਵੈਰਾਈਟੀ ਲੈ ਕੇ ਆਉਣਾ ਹੁੰਦਾ, ਪਿਛਲੇ ਸੂਟ ਨਹੀਂ ਦਿਖਾਉਂਦੇ ਕਦੇ ਵੀ। ਇਹ ਦੇਖੋ ਸੂਟ, 3000 'ਚ ਸੂਟ ਆ ਜੀ, ਕਰੇਪ ਦੇ ਉੱਪਰ ਆ, ਕਰੇਪ ਦੀ ਸਲਵਾਰ ਆ, ਕਲਰ ਵੀ ਬਹੁਤ ਸੋਹਣਾ, ਚਨੌਨ ਸ਼ਫੋਨ ਦਾ ਹੈਗਾ ਦੁਪੱਟਾ। ਕਾਟਨ ਦੇ ਸੂਟ ਵੀ ਦੇ ਰਹੀ ਹਾਂ ਤੁਹਾਨੂੰ ਵਿੱਚ। 4400 ਦਾ ਸੂਟ ਸੀਗਾ ਵਾਲਾ ਕਾਟਨ ਤੇ, ਠੀਕ ਹੈ ਜੀ। ਸ਼੍ਰੀ ਕ੍ਰਿਸ਼ਨਾ ਬ੍ਰਾਂਡ ਦਾ ਸੂਟ ਆ, ਘੇਰੇ ਦੇ ਉੱਪਰ ਬਹੁਤ ਸੋਹਣਾ ਵਰਕ ਹੈ। ਬੈਕ ਸਾਈਡ ਇਹਦੀ ਇਦਾਂ ਮਲਟੀ ਸ਼ੇਡ 'ਚ ਆਏਗੀ ਤੇ ਬਾਜੂ ਵੀ ਇਹਦੀਆਂ ਮਲਟੀ ਕਲਰ 'ਚ ਆਉਣਗੀਆਂ ਬਾਰਡਰ ਦੇ ਨਾਲ। ਮਸਲੀਨ ਦੇ ਉੱਪਰ ਆ ਸੂਟ ਇਹ, ਮਸਲੀਨ ਦੀ ਸਲਵਾਰ ਆ ਤੇ ਪਿਓਰ ਦਾ ਹੈਗਾ ਦੁਪੱਟਾ। ਦੁਪੱਟਾ ਡਬਲ ਸ਼ੇਡ 'ਚ ਰਹੇਗਾ, ਲਾਈਟ ਡਾਰਕ ਜਿਹਾ, ਇੱਕ ਸਾਈਡ ਤੋਂ ਡਾਰਕ ਟੋਨ ਆ, ਇੱਕ ਸਾਈਡ ਤੋਂ ਲਾਈਟ ਟੋਨ ਆ, ਵਿਦ ਵਰਕ ਦੇ ਨਾਲ। ਫਿਰ 2 ਘੰਟੇ। ਅੱਛਾ, ਇਹ ਹੈਗਾ ਜਾਰਜੱਟ ਦੇ ਉੱਪਰ, ਜਿਹੜੇ ਤੁਹਾਨੂੰ ਪਹਿਲਾਂ ਦਿਖਾਏ ਉਹਨਾਂ ਨਾਲ ਦੇ ਸੂਟ ਰਹਿ ਗਏ ਸੀ ਦਿਖਾਉਣ ਤੋਂ, ਡਿਜ਼ਾਈਨ ਦਾ ਫਰਕ ਹੈ ਜੀ। ਜਾਰਜੱਟ ਦੀ ਸ਼ਰਟ ਆ, ਬਹੁਤ ਸੋਹਣੀ, ਠੀਕ ਹੈ। ਇਹ ਵੀ ਲਾਸਟ ਕਲਰ ਪਿਆ ਸਾਡੇ ਕੋਲ। ਕਰੇਪ ਦੀ ਸਲਵਾਰ ਆ। ਇਹ ਘੇਰੇ ਵਰਕ ਵਾਲਾ ਬਹੁਤ ਸੋਹਣਾ ਜਿਹਾ ਸੂਟ ਆ। ਇਹ ਮੈਂ ਪਿੱਛੇ ਜੇ ਦਿਖਾਏ ਸੀਗੇ ਸੂਟ। ਇਹ ਦੁਪੱਟਾ ਪਿਓਰ ਦਾ।
ਦੇਖੋ ਜੀ ਸੂਟ ਕਰੇਪ ਦੇ ਉੱਪਰ ਹੈ, ਸੂਟ ਬਹੁਤ ਸੋਹਣਾ, 42 ਵਾਲਾ ਸੂਟ ਇਹ ਬਹੁਤ ਪਿਆਰਾ ਹੈ। ਇਹ ਸਲਵਾਰ ਹੈ ਮਹਿੰਦੀ ਕਲਰ ਦੀ, ਚਨੌਨ ਸ਼ਿਫੋਨ ਦਾ ਦੁਪੱਟਾ। ਮਤਲਬ ਇੱਕ ਵਾਰੀ ਇਦਾਂ ਦੇ ਸੂਟ ਸਵਾਏ ਵੇ ਹੋਣਗੇ ਨਾ ਤਾਂ ਇਹਨਾਂ ਦਾ ਜੀ ਟ੍ਰੈਂਡ ਜਾਂਦਾ, ਇਹ ਕਿਹੜੇ ਵਰਕ ਵਗੈਰਾ ਇਹਨਾਂ ਤੇ ਕੀਤਾ ਹੋਇਆ, ਨਾ ਤਨਸੂਹੀ ਦੇ ਸੂਟ ਦਾ ਕਦੇ ਟ੍ਰੈਂਡ ਜਾਵੇ। ਇਹ ਹੈਗੇ ਪੀਕੌਕ ਦੇ ਨਾਲ, ਇਹਦੇ ਨਾਲ ਸਲਵਾਰ ਆ ਜਾਏਗੀ ਇਹ ਮਾਊਸ ਜਿਹੇ ਸ਼ੇਡ ਦੀ। ਠੀਕ ਹੈ ਜੀ, ਬਹੁਤ ਸੋਹਣੇ ਸਕਿਨੀ ਮਾਊਸ ਜਿਹਾ ਸ਼ੇਡ ਆ, ਬਹੁਤ ਸੋਹਣੇ ਸੂਟ ਆ। ਨੈਕਸਟ ਦੇ ਰਹੇ ਹਾਂ ਕਰੇਪ ਦੇ ਉੱਪਰ, ਇਹ ਵੀ ਲਾਸਟ ਪੀਸ ਆ। ਸਾਰੇ ਫਰੰਟ ਦੇ ਵਿੱਚ ਤੁਹਾਨੂੰ ਵਰਕ ਮਿਲ ਜਾਏਗਾ। ਠੀਕ ਹੈ ਜੀ, ਇਹਦੇ ਨਾਲ ਕਰੇਪ ਦੀ ਸਲਵਾਰ, ਕਰੇਪ ਦੀ ਸ਼ਰਟ ਤੇ ਪਿਓਰ ਸ਼ਫੋਨ ਦਾ ਪ੍ਰਿੰਟਡ ਦੁਪੱਟਾ, ਲੰਮਾ ਚੌੜਾ ਦੁਪੱਟਾ ਰਹੇਗਾ, ਐਦਾਂ ਪ੍ਰਿੰਟਡ ਦੁਪੱਟਾ ਇਹਦਾ। ਠੀਕ ਹੈ ਜੀ, ਵਿੱਚੋਂ ਪਲੇਨ ਆ, ਸਾਈਡਾਂ ਤੇ ਹੈਗਾ ਬਾਰਡਰ। ਬਲੈਕ ਕਲਰ ਤੇ ਮਸਲੀਨ ਦੇ ਉੱਪਰ ਬਹੁਤ ਸੋਹਣਾ ਜਿਹਾ ਸੂਟ। ਦੇਖੋ ਜੀ ਸੂਟ, ਮੋਡਾਲ ਸੌਰੀ ਮਸਲੀਨ ਦੀ ਸਲਵਾਰ ਹੈ, ਮਸਲੀਨ ਦੀ ਸ਼ਰਟ ਤੇ ਦੁਪੱਟੇ ਤੇ ਬਹੁਤ ਸੋਹਣੇ ਬਾਰਡਰ ਤੇ ਵਿੱਚ ਹੈਗਾ ਪ੍ਰਿੰਟ। ਠੀਕ ਹੈ ਜੀ, ਨੈਕਸਟ ਤੁਹਾਨੂੰ ਦੇ ਰਹੇ ਹਾਂ ਮੋਡਾਲ ਦੇ ਉੱਪਰ ਫਿਰ ਤੋਂ ਸੂਟ। 3800 ਵਾਲਾ ਸੂਟ ਆ, ਕਲਰ ਦੋ ਰਹਿ ਗਏ ਇਹਦੇ ਵਿੱਚ। ਮੋਡਾਲ ਦੀ ਸ਼ਰਟ, ਮੋਡਾਲ ਦੀ ਸਲਵਾਰ, 3.5 ਮੀਟਰ, 3.25 ਮੀਟਰ ਦੀ ਸ਼ਰਟ ਆ ਜੀ। ਚਨੌਨ ਸ਼ਿਫੋਨ ਦਾ ਦੁਪੱਟਾ। ਇੱਕ ਇਹਦੇ ਵਿੱਚ ਇਹ ਕਲਰ ਮਿਲ ਜਾਏਗਾ। ਠੀਕ ਹੈ ਜੀ, ਨੈਕਸਟ ਦੇ ਰਹੇ ਹਾਂ ਤੁਹਾਨੂੰ ਕਰੇਪ ਦੇ ਉੱਪਰ ਸਕਾਈ ਕਲਰ ਦੇ ਉੱਪਰ ਬਹੁਤ ਸੋਹਣਾ ਸੂਟ ਆ, ਪੀਕੌਕ ਵਾਲਾ ਡਿਜ਼ਾਈਨ ਆ, ਕਲਰ ਵੀ ਬਹੁਤ ਸੋਹਣਾ, ਡਿਜ਼ਾਈਨਿੰਗ ਵੀ ਬਹੁਤ ਸੋਹਣੀ ਆ। ਇਹ ਹੈਗੀ ਹੈ ਸਲਵਾਰ, ਇਹ ਮਿਲ ਜਾਏਗਾ ਜੀ ਤੁਹਾਨੂੰ ਦੁਪੱਟਾ। ਠੀਕ ਹੈ ਜੀ, ਕੁਛ ਇਦਾਂ ਦੀ ਹੈਗੀ ਹੈ ਲੁੱਕ ਸੂਟ ਦੇ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਲੈਕਸ਼ਨ ਕਿੱਦਾਂ ਲੱਗੀ ਤੇ ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇ ਰਹੇ ਹੋ ਵੀ ਉਹਦੇ ਲਈ ਵੀ thank you so much.